ਨਾਮਜ਼ਦ ਕਰਕੇ ਜਿਹੜੇ ਮਾਰਸ਼ਲ ਬੁਲਾ ਕੇ ਪੁਲਿਸ ਆਫੀਸਰਸ ਤੇ ਮੈਨੂੰ ਵਿਧਾਨ ਸਭਾ ਚੋਂ ਬਾਹਰ ਕਢਵਾ ਦਿੱਤਾ ਲੇਕਿਨ ਇਸ ਬਾਹਰ ਕੱਢਣ ਦੇ ਸਾਰੇ ਘਟਨਾਕ੍ਰਮ ਪਿੱਛੇ ਅਸਲੀਅਤ ਕੀ ਹੈ ਕਿਉਂਕਿ ਮੈਨੂੰ ਦੇਖ ਰਿਹਾ ਸੀ ਇੱਕ ਭਗਵੰਤਪਾਨ ਕਹਿ ਰਿਹਾ ਜੀ ਜਦ ਵੀ ਮੈਂ ਬੋਲਣ ਆਉਣਾ ਉਦੋਂ ਮੈਨੂੰ ਬੋਲਣ ਤੋਂ ਰੋਕਦੇ ਨੇ ਸ਼ੋਰ ਮਚਾਉਂਦੇ ਨੇ ਇਹ ਗੱਲ ਉਹਦੀ ਸਾਰਾ ਸਰ ਝੂਠੀ ਸੀ ਕਿਉਂਕਿ ਅੱਜ ਸੈਸ਼ਨ ਸਵੇਰੇ 11 ਵਜੇ ਲੱਗਿਆ 11 ਵਜੇ ਤੋਂ ਲੈ ਕੇ ਲਗਭਗ 4:30 ਵਜੇ ਤੱਕ ਯਾ ਸਵਾ ਚਾਰ ਵਜੇ ਤੱਕ ਮੈਂ ਇੱਕ ਇੱਕ ਕਾਰਵਾਈ ਵਿੱਚ ਹਿੱਸਾ ਲਿਆ ਮੈਂ ਇੰਤਜ਼ਾਰ ਕਰ ਰਿਹਾ ਸੀਗਾ ਕਿ ਜਦੋਂ ਮੇਰਾ ਟਾਈਮ ਆਵੇਗਾ ਤੇ ਮੈਂ ਮਨਰੇਗਾ ਦਾ ਜਿਹੜਾ ਮਹੱਤਵਪੂਰਨ ਕਾਨੂੰਨ ਆ ਗਰੀਬਾਂ ਵਾਸਤੇ ਬਣਾਇਆ ਉਹਨੂੰ ਕਿਵੇਂ ਤਹਿਸ਼ਨਾਸ਼ ਕੀਤਾ ਬੀਜੇਪੀ ਨੇ ਉਹਦੇ ਤੇ ਮੈਂ ਆਪਣੀ ਵਿਚਾਰ ਰੱਖੂੰਗਾ ਪਰ ਸਪੀਕਰ ਮੈਨੂੰ ਮਤਲਬ ਅੱਜ ਦਾ ਨਹੀਂ ਸੈਬ ਸੌਰੀ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲ ਸੀ ਆਨੰਦਪੁਰ ਸਾਹਿਬ ਸਪੈਸ਼ਲ ਸੈਸ਼ਨ ਉੱਥੇ ਵੀ ਨਹੀਂ ਬੋਲਣ ਦਿੱਤਾ ਉਤੋਂ ਪਿੱਛੇ ਜਿੰਨੇ ਵੀ ਸੈਸ਼ਨ ਹੋਏ ਪੰਜਾਬ ਵਿਧਾਨ ਸਭਾ ਦੇ ਮੈਨੂੰ ਬੋਲਣੇ ਦਿੱਤਾ ਔਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਨਰੇਗਾ ਦੀ ਬਹਿਸ ਦੇ ਉੱਤੇ ਆ ਸਾਡੇ ਲੀਡਰ ਆਫ ਓਪੋਜੀਸ਼ਨ ਨੇ ਬਕਾਇਦਾ ਇੱਕ ਨਾ ਨਾਮ ਲਿਖ ਕੇ ਭੇਜੇ ਸਪੀਕਰ ਨੂੰ ਵਿਧਾਨ ਸਭਾ ਨੂੰ ਸਵੇਰੇ ਔਰ ਮੇਰਾ ਨਾਮ ਉਹਨੇ ਨਾਮਜ਼ਦ ਕੀਤਾ ਇੱਕ ਨੰਬਰ ਦੇ ਉੱਤੇ ਕਿ ਸੁਖਪਾਲ ਸਿੰਘ ਖੇਰਾ ਆਪਣੀ ਗੱਲ ਰੱਖੇਗਾ ਤਾਂ ਚਲੋ ਗੱਲ ਜਦੋਂ ਬਹਿਸ ਸ਼ੁਰੂ ਹੋਈ ਤੇ ਕਦੀ ਸਾਡੀ ਪਾਰਟੀ ਚ ਚਲੋ ਬੁਲਾ ਦੇ ਸਾਡੇ ਕੁਲੀਗਸ ਆ ਉਹਨਾਂ ਨੂੰ ਬੁਲਾ ਦਿੱਤਾ ਪਹਿਲਾਂ ਮੈਨੂੰ ਕੋਈ ਇਤਰਾਜ਼ ਨਹੀਂ ਸੀਗਾ ਫਿਰ ਮੇਰਾ ਖਿਆਲ ਹੈ ਕਿੱਤੋਂ ਕੋਣ ਦਾ ਪਿੰਕਟੀ ਚਾਲੀ ਬੋਕਰ ਪਾਰਟੀ ਦੇ ਐਮ ਐਲ ਏ ਨੂੰ ਸਮਾਂ ਦਿੱਤਾ ਸਾਰਿਆਂ ਨੂੰ ਦਿੱਤਾ ਇੱਕ ਇੱਕ ਇੰਡੀਪੈਂਡੈਂਟ ਨੂੰ ਵੀ ਦੇ ਦਿੱਤਾ ਇੱਕ ਅਕਾਲੀ ਦਲ ਨੂੰ ਵੀ ਦੇ ਦਿੱਤਾ ਭਾਜਪਾ ਨੂੰ ਦੇ ਦਿੱਤਾ ਕੋਈ ਪ੍ਰੋਬਲਮ ਨਹੀਂ ਮੈਂ 4:30 4:00 ਤੱਕ ਬੈਠਾ ਇੰਤਜ਼ਾਰ ਕਰ ਰਿਹਾ ਸੀ ਮੈਨੂੰ ਪਤਾ ਸੀ ਇਹਨੇ ਮੈਨੂੰ ਟਾਈਮ ਨਹੀਂ ਦੇਣਾ ਕਿਉਂਕਿ ਮੇਰੇ ਨਾਲ ਬਹੁੜੀ ਰੰਜਿਸ਼ ਰੱਖਦਾ ਕੋਈ ਪਰਸਨਲ ਮੈਂ ਇਹਨੂੰ ਪੁੱਛਣਾ ਮੈਂ ਬਾਅਦ ਚ ਦੱਸਦਾ ਇਹਨਾਂ ਨੂੰ ਤੇ ਮੈਂ ਬੈਠਾ ਰਿਹਾ ਬੈਠਾ ਰਿਹਾ ਤਾਂ ਅਖੀਰ ਜਦੋਂ ਇਸ ਨੇ ਕਿਹਾ ਕਿ ਹੁਣ ਭਗਵੰਤ ਮਾਨ ਲਾਸਟ ਸਪੀਕਰ ਹੋਣਗੇ ਤਾਂ ਮੈਂ ਉੱਥੇ ਖੜ ਕੇ ਆਪਣੇ ਮਾਈਕ ਤੇ ਮਾਈਕ ਤਾਂ ਔਨ ਕਰਨਾ ਨਹੀਂ ਸੀਗਾ ਇਹ ਜਿਹੜੀਆਂ ਤੁਸੀਂ ਸਮਝਦੇ ਕਿ ਲਾਈਵ ਪ੍ਰोसीਡਿੰਗਸ ਆ ਵਿਧਾਨ ਸਭਾ ਦੀਆਂ ਸਾਰੀਆਂ ਬੋਗਸ ਨੇ ਜਦ ਤੁਹਾਨੂੰ ਕੈਮਰੇ ਤੇ ਨਹੀਂ ਦਿਖਾਉਣਾ ਤੁਹਾਡਾ ਮਾਈਕ ਹੀ ਨਹੀਂ ਔਨ ਕਰਨਾ ਤੁਸੀਂ ਜੋ ਮਰਜੀ ਕਹੀ ਚੋ ਪਰ ਮੈਂ ਕਾਫੀ ਜ਼ੋਰਦਾਰ ਤਰੀਕੇ ਨਾਲ ਪਹਿਲਾਂ ਆਪਣੇ ਬੈਂਚ ਤੇ ਖੜ ਕੇ ਪੁੱਛਿਆ ਵਿਧਾਨ ਸਭਾ ਦੇ ਸਪੀਕਰ ਨੂੰ ਕੁਲਤਾਰ ਸੰਧਵਾ ਨੂੰ ਕਿ ਤੁਸੀਂ ਮੈਨੂੰ ਬੋਲਣ ਦਾ ਸਮਾਂ ਕਿਉਂ ਨਹੀਂ ਦਿੱਤਾ ਜਦਕਿ ਮੇਰੀ ਪਾਰਟੀ ਹਰ ਵਾਰ ਦੀ ਤਰ੍ਹਾਂ ਐਤਕੀ ਵੀ ਉਹਨਾਂ ਨੇ ਲਿਖ ਕੇ ਭੇਜਿਆ ਮੇਰਾ ਨਾਮ ਨੰਬਰ 1 ਤੇ ਰੱਖਿਆ ਕੋਈ ਜਵਾਬ ਨਹੀਂ ਸਿਕਾ ਫਿਰ ਮੈਂ ਹੌਲੀ ਜਦੋਂ ਮੇਰੀ ਗੱਲ ਨਹੀਂ ਸੁਣੀ ਜਾ ਰਹੀ ਸੀ ਮੈਂ ਵੈਲਵਿਚ ਜਾ ਕੇ ਬਿਲਕੁਲ ਸਪੀਕਰ ਦੀ ਕੁਰਸੀ ਦੇ ਥੱਲੇ ਖੜ ਕੇ ਮੈਂ ਉਹਨਾਂ ਇਹ ਪੁੱਛਿਆ ਸਿਰਫ ਕਿ ਕੁਲਤਾਰ ਸੰਧਵਾ ਜੀ ਪਹਿਲਾਂ ਦੱਸੋ ਤੁਹਾਨੂੰ ਕੋ ਮੇਰੇ ਨਾਲ ਜ਼ਾਤੀ ਰੰਜਿਸ਼ ਹੈ ਕੋਈ ਮੈਂ ਤੁਹਾਡੀ ਪਹਿਲੀ ਵਾਈ ਹੋਵੇ ਧੱਕੇ ਦੇ ਨਾਲ ਕੋਈ ਤੁਹਾਡੀ ਮੈਂ ਕੰਧ ਢਾਈ ਹੋਵੇ ਜਾਂ ਤੁਹਾਨੂੰ ਕੋਈ ਅਪਸ਼ਬਦ ਬੋਲੇ ਹੋਣ ਤੁਸੀਂ ਮੇਰੇ ਨਾਲ ਮੈਨੂੰ ਇਸ ਪੰਜਾਬ ਦੀ ਵਿਧਾਨ ਸਭਾ ਚ ਬੋਲਣ ਦਾ ਸਮਾਂ ਕਿਉਂ ਨਹੀਂ ਦਿੰਦੇ ਮੈਂ ਜਿਵੇਂ ਬਾਕੀ 117 ਮੈਂਬਰਸ ਨੇ ਜਿਵੇਂ ਚੀਫ ਮਿਨਿਸਟਰ ਹੈ ਉਦਾਂ ਦਾ ਮੈਂਬਰ ਵਿਧਾਨ ਸਭਾ ਦਾ ਮੈਂ ਹਾਂ ਔਰ ਸਪੀਕਰ ਮੇਰੇ ਵਿਰੋਧ ਤੇ ਭੈਣੋ ਬਜ਼ੁਰਗੋ ਇਹ ਕੋਈ ਖੁਦਾ ਨਹੀਂ ਹੁੰਦਾ ਸਪੀਕਰ ਸਿਰਫ ਕਸਟੋਡੀਅਨ ਨਾ ਰਖਵਾਲਾ ਹਵਾ ਉਹ ਸਦਨ ਦਾ ਕਿ ਮੈਂ ਉਹਨੂੰ ਚਲਾਉਣਾ ਹਾਂ ਪਰ ਸਪੀਕਰ ਦੇ ਅੰਦਰ ਇਹ ਅਧਿਕਾਰ ਨਹੀਂ ਹੋ ਸਕਦਾ ਕਿ ਉਹ ਕਾਂਗਰਸ ਪਾਰਟੀ ਵੱਲੋਂ ਬਕਾਇਦਾ ਨਾਮਜ਼ਦ ਕਰਕੇ ਚਾਰ ਸਪੀਕਰਾਂ ਦੇ ਨਾਮ ਭੇਜੇ ਹੁਣ ਤਿੰਨਾਂ ਨੂੰ ਬੁਲਾ ਦੇਵੇ ਤੇ ਖੈਰ ਨੂੰ ਛੱਡ ਦੇਵੇ ਇਸ ਕਰਕੇ ਫਿਰ ਮੈਂ ਉੱਥੇ ਵੈਲ ਵਿੱਚ ਜ਼ਬਰਦਸਤ ਪ੍ਰੋਟੈਸਟ ਕੀਤਾ ਮੈਂ ਮੇਰੇ ਨਾਲ ਪਿੱਛੇ ਮੇਰੇ ਪਾਰਟੀ ਦੇ ਕੁਲੀਕਸ ਖੜ ਗਏ ਇਹ ਜਿਹੜੀ ਚਿੱਠੀ ਤੁਹਾਨੂੰ ਮੈਂ ਦਿਖਾਈ ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਲੀਡਰ ਆਫ oppositon ਨੇ ਮੇਰਾ ਨਾਮ ਲਿਖ ਕੇ ਸਪੀਕਰ ਨੂੰ ਭੇਜ ਉਹਨੇ ਆਪਣਾ ਵੀ ਨਾਮ ਛੱਡ ਦਿੱਤਾ ਉਹਨੂੰ ਪਤਾ ਸੀਗਾ ਕਿ ਖੈਰ ਇਹਨੂੰ ਕਿਸੇ ਤਰੀਕੇ ਨਾਲ ਰੋਕਣਾ ਤਾਂ ਮੈਂ ਆਪਣਾ ਨਾਮ ਵੀ ਛੱਡ ਦੇਣਾ ਅੱਜ ਤੇ ਮੈਂ ਖੈਰੇ ਦਾ ਨਾਮ ਨੰਬਰ 1 ਤੇ ਲਿਖ ਕੇ ਭੇਜ ਦਿੰਦਾ ਫਿਰ ਮੈਂ ਸਪੀਕਰ ਨੂੰ ਪੁੱਛਿਆ ਵੀ ਤੁਹਾਨੂੰ ਕੋਈ ਕੇਚਰੀਵਾਲ ਕਹਿ ਰਿਹਾ ਮੈਨੂੰ ਰੋਕਿਆ ਜਾਵੇ ਜਾਂ ਭਗਵੰਤ ਮਾਨ ਤੁਹਾਡੇ ਲਾਗੇ ਇੱਥੇ ਬੈਠ ਇਹ ਤੁਹਾਨੂੰ ਇਸ਼ਾਰੇ ਕਰਦੇ ਨੇ ਕਿ ਖੈਰੇ ਨੂੰ ਬੋਲਣ ਦੇਣਾ ਅੱਜ ਤੁਹਾਨੂੰ ਪੰਜਾਬ ਦੀ ਜਨਤਾ 3 ਕਰੋੜ ਆਬਾਦੀ ਨੂੰ ਦੱਸਣਾ ਪਵੇਗਾ ਕਿ ਖੈਰੇ ਨੂੰ ਤੁਸੀਂ ਇਸ ਸਦਨ ਵਿੱਚ ਕਿਉਂ ਨਹੀਂ ਬੋਲਣ ਦਿੰਦੇ ਅਗਲੀ ਗੱਲ ਮੈਂ ਕਰਨੀ ਸੀ ਜਿਹੜੀ ਸਭ ਤੋਂ ਇੰਪੋਰਟੈਂਟ ਤੁਹਾਡੇ ਜ਼ਰੀਏ ਕਰ ਲੈਣਾ ਕਿ ਇਹ ਜਿਹੜਾ ਅੱਜ ਮਨਰੇਗਾ ਤੇ ਬਹਿਸ ਕਰ ਰਹੇ ਸੀ ਬਾਕੀ ਸਾਰੀਆਂ ਗੱਲਾਂ ਦਾ ਪਤਾ ਵਾ ਕਿ ਮਨਰੇਗਾ ਦਾ ਜਿਹੜਾ ਕਾਨੂੰਨ ਹੈ ਉਹਨੂੰ ਕਮਜ਼ੋਰ ਕਰਤਾ ਬੀਜੇਪੀ ਨੇ ਉਹਨਾਂ ਨੇ 60 40 ਦੇ ਰੇਸ਼ੋ ਨਾਲ ਸਰਕਾਰਾਂ ਸੂਬਿਆਂ ਨੂੰ ਕਹਿੰਦਾ ਕਿ 40% ਤੁਸੀਂ ਦਿਓਗੇ ਸਾਰੇ ਐਮਐਲਏਜ਼ ਨੇ ਆਪਣੀ ਆਪਣੀ ਗੱਲ ਕਹੀ ਮੈਂ ਕਹਿਣਾ ਸੀਗਾ ਕਿ ਅਸਲ ਵਿੱਚ ਇਹ ਸਾਡੇ ਫੈਡਰਲ ਢਾਂਚੇ ਤੇ ਵੱਡਾ ਹਮਲਾ ਕੀਤਾ ਬੀਜੇਪੀ ਨੇ ਮੈਂ ਇਹ ਗੱਲ ਆਪਣੀ ਉੱਥੇ ਰੱਖਣੀ ਸੀਗੀ ਮੈਂ ਬੀਜੇਪੀ ਦਾ ਵਿਰੋਧ ਕਰਨਾ ਸੀ ਪਰ ਇਹਨਾਂ ਦੀ ਨਫ਼ਰਤ ਹੀ ਇੰਨੀ ਜ਼ਿਆਦਾ ਵਾ ਕਿ ਇਹ ਮੈਨੂੰ ਰੋਕਣ ਦੇ ਚੱਕਰ ਦੇ ਵਿੱਚ ਸਾਰਾ ਇਹਨਾਂ ਨੇ ਜਿਹੜਾ ਘਟਨਾਕ੍ਰਮ ਕੀਤਾ ਮੈਂ ਕਹਿਣਾ ਸੀਗਾ ਕਿ ਜਿਵੇਂ ਇੱਕ ਰੋਕ ਸਟੇਟ ਬਣ ਗਈ ਨਾ ਪਾਕਿਸਤਾਨ ਕਹਿੰਨ ਉਹ ਜਮਹੂਰੀਅਤ ਆ ਲੇਕਿਨ ਅਸਲ ਵਿੱਚ ਪਿੱਛੇ ਜਮਹੂਰੀਅਤ ਨੂੰ ਚਲਾਉਣ ਵਾਲੀ ਫੌਜ ਬੈਠੀ ਆ ਜਿਵੇਂ ਇੱਕ ਫਾਸਿਸਟ ਸਟੇਟ ਬਣ ਗਈ ਰਸ਼ੀਆ ਜਿਵੇਂ ਪਿਊਟਰਨ ਨੇ ਆਪਣੇ ਆਪ ਨੂੰ ਸਾਰੀ ਉਮਰ ਵਾਸਤੇ ਡਿਕਲੇਅਰ ਕਰਤਾ ਇੱਕ ਕਿਸਮ ਦਾ ਰਾਸ਼ਟਰਪਤੀ ਉੱਥੋਂ ਦਾ ਉਹਦੇ ਪਿੱਛੇ ਵੀ ਫੌਜ ਚਲਾ ਰਹੀ ਆ ਤਾਨਾਸ਼ਹੀ ਚਲਾ ਰਹੀ ਆ ਜਿਵੇਂ ਕਿ ਇੱਕ ਨਾਰਥ ਕੋਰੀਆ ਦੀ ਸਟੇਟ ਹੈ ਇੱਥੇ ਪੱਕਾ ਡिक्टेटर ਹੈ ਪਰ ਇੱਕ ਫਰਜ਼ੀ ਜੀ ਡੈਮੋਕ੍ਰੇਸੀ ਉਹ ਵੀ ਕਰਾਉਂਦਾ ਐਵੇਂ ਬੀਜੇਪੀ ਦੀ ਸਰਕਾਰ ਤੇ ਮੋਦੀ ਸਾਹਿਬ ਇਸ ਦੇਸ਼ ਨੂੰ ਹੌਲੀ-ਹੌਲੀ ਇੱਕ ਫਾਸਿਸਟ ਸਟੇਟ ਵੱਲ ਨੂੰ ਲੈ ਕੇ ਜਾ ਰਹੇ ਨੇ ਔਰ ਰਾਹੁਲ ਗਾਂਧੀ ਨੇ ਜਿਹੜਾ ਵੋਟ ਚੋਰੀ ਦਾ ਮਸਲਾ ਉਠਾਇਆ ਉਹ ਬਹੁਤ ਵਾਜਬ ਅੱਜ ਤੱਕ ਨਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਕੋ ਜਵਾਬ ਹੈ ਨਾ ਭਾਜਪੀ ਦੇ ਕਾਲ ਕੋ ਤਰਕ ਤੇ ਦਲੀਲ ਹੈ ਕਿਵੇਂ ਭਾਜਪੀ ਨੇ ਇਸ ਦੇਸ਼ ਦੇ ਇਲੈਕਸ਼ਨ ਕਮਿਸ਼ਨ ਸਮੇਤ ਇੰਪੋਰਟੈਂਟ ਵਾਈਟਲ ਇੰਸਟੀਟਿਊਸ਼ਨਸ ਨੂੰ ਹਾਈਜੈਕ ਕਰ ਲਿਆ ਕਿਵੇਂ ਸਾਰੀਆਂ ਸਕੀਮਾਂ ਦੇ ਨਾਮ ਬਦਲ ਦਿੱਤੇ ਸ਼ਹਿਰਾਂ ਦੇ ਨਾਮ ਬਦਲ ਦਿੱਤੇ 에ਅਰਪੋਰਟਸ ਦੇ ਨਾਮ ਬਦਲ ਦਿੱਤੇ ਤਾਂ ਇਸ ਨੂੰ ਤਾਨਾਸ਼ਾਹੀ ਹੀ ਕਿਹਾ ਜਾਦਾ ਇਹ ਤਾਂ ਮੈਂ ਸਾਰੀਆਂ ਗੱਲਾਂ ਉੱਥੇ ਰੱਖਣੀਆਂ ਸੀ ਔਰ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਇਹ ਸਾਡੇ ਫੈਡਰਲ ਢਾਂਚੇ ਤੇ ਅਸਲ ਹਮਲਾ ਵਾ ਕਿਉਂਕਿ ਕੋਈ ਵੀ ਸਟੇਟ 40% ਮਰੇਗਾ ਦੀ ਕੰਟਰੀਬਿਊਸ਼ਨ ਨਹੀਂ ਕਰ ਸਕਦੀ ਪੰਜਾਬ ਤਾਂ ਇਹਨਾਂ ਨੇ ਬੋਕਰ ਪਾਰਟੀ ਨੇ 4 ਲੱਖ ਕਰੋੜ ਤੋਂ ਉੱਤੇ ਦਾ ਕਰਜ਼ਾ ਕਰਜ਼ਾਈ ਸਟੇਟ ਬਣਾ ਦਿੱਤਾ ਇਹਨਾਂ ਦੇ ਕੋਲ ਕੁਝ ਹਜ਼ਾਰ ਕਰੋੜ ਰੁਪਏ ਆਪਣੇ ਕੰਟਰੀਬਿਊਸ਼ਨ 40% ਪਾਉਣ ਨੂੰ ਕਿੱਥੇ ਹੋਵੇਗਾ ਇਹ ਮੈਂ ਗੱਲ ਕਹਿਣੀ ਸੀ ਕਿ ਹੌਲੀ-ਹੌਲੀ ਸੂਬਿਆਂ ਨੂੰ ਕੇਂਦਰ ਨੇ ਇੱਕ ਮਿਊਨਿਸਪੈਲਟੀ ਬਣਾ ਕੇ ਰੱਖ ਦਿੱਤਾ ਵਾ ਕੋਈ ਅਧਿਕਾਰ ਨਹੀਂ ਔਰ ਓਵਰ ਅ ਪੀਰੀਅਡ ਆਫ ਟਾਈਮ ਜਿਹੜੇ ਸਾਡੇ ਸਟੇਟ ਸਬਜੈਕਟਸ ਜਿਵੇਂ ਐਜੂਕੇਸ਼ਨ ਸੀ ਉਹਨੂੰ ਹੌਲੀ-ਹੌਲੀ ਕੰਕਰੈਂਟ ਲਿਸਟ ਤੇ ਪਾ ਦਤਾ ਸਾਂਝੀ ਲਿਸਟ ਤੇ ਪਾ ਦਤਾ ਬਹੁਤ ਸਾਰੇ ਜਿਹੜੇ ਕਨਕਰੈਂਟ ਲਿਸਟ ਦੇ ਸਿੱਗੇ ਸਬਜੈਕਟਸ ਸਟੇਟਾਂ ਦੇ ਅਧਿਕਾਰ ਦੇ ਉਹ ਚੱਕ ਕੇ ਕੇਂਦਰ ਨੇ ਆਪਣੀ ਸੈਂਟਰਲ ਲਿਸਟ 'ਚ ਪਾ ਦਿੱਤਾ ਜੇ ਸਾਡੀ ਐਜੂਕੇਸ਼ਨ ਸਾਡੇ ਕੋਲ ਤਾਲੀਮ ਪੜਾਉਣ ਵਾਲੇ ਨੇ ਅਸੀਂ ਤੇ ਫਿਰ ਆਪਣੇ ਬੱਚਿਆਂ ਨੂੰ ਸਾਡੇ ਨੂੰ ਕਿਵੇਂ ਅਸੀਂ ਸਹਬਜ਼ਾਦਿਆਂ ਦਾ ਇਤਿਹਾਸ ਪੜਾਵਾਂਗੇ ਕਿਵੇਂ ਅਸੀਂ ਉਹਨਾਂ ਦੀ ਕੁਰਬਾਨੀ ਦੱਸਾਂਗੇ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਦੱਸਾਂਗੇ ਕਿਵੇਂ ਅਸੀਂ ਦਸਮ ਪਿਤਾ ਦੀ ਕੁਰਬਾਨੀ ਦੱਸਾਂਗੇ ਕਿਵੇਂ ਮੋਤੀराम ਮਹਿਰਾ ਦਾ ਰੋਲ ਦੱਸਾਂਗੇ ਭਾਈ ਜੈਤਾ ਜੀ ਦਾ ਭਾਈ ਜੀਵਨ ਸਿੰਘ ਜੀ ਦਾ ਕਿਵੇਂ ਅਸੀਂ ਦੀਵਾਨ ਟੋਡਰਮਲ ਦੀ ਕੰਟਰੀਬਿਊਸ਼ਨ ਦੱਸਾਂਗੇ ਕਿਵੇਂ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਨਵਾਬ ਜਿਹਨੇ ਹਾ ਦਾ ਨਾਰਾ ਮਾਰਿਆ ਸੀ ਅਸੀਂ ਆਪਣੇ ਬੱਚਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਸੁਨਹਿਰੀ ਰਾਜ ਲਗਭਗ 40 ਸਾਲ ਇੱਥੇ ਪੰਜਾਬ ਦੇ ਵਿੱਚ ਰਿਹਾ ਅਸੀਂ ਉਹਨਾਂ ਨੂੰ ਕਿਵੇਂ ਪੜਾਵਾਂਗੇ ਜਾਂ ਹੋਰ ਸਾਡੇ ਪੁਰਖਿਆਂ ਨੇ ਜੋ ਪੰਜਾਬ ਵਾਸਤੇ ਕੀਤਾ ਸਾਰੇ ਵਰਗਾਂ ਦੇ ਲੋਕਾਂ ਨੇ ਸਾਰੇ ਧਰਮਾਂ ਦੇ ਲੋਕਾਂ ਨੇ ਕੰਟਰੀਬਿਊਟ ਕੀਤਾ ਕਿਵੇਂ ਪੜਾਵਾਂਗੇ ਮੈਂ ਤਾਂ ਗੱਲਾਂ ਇਹ ਕਹਿਣੀਆਂ ਸੀ ਅੱਜ ਵਿਧਾਨ ਸਭਾ ਦੇ ਵਿੱਚ ਕਿ ਅੱਜ ਸਾਡੇ ਫੈਡਰਲ ਢਾਂਚੇ ਤੇ ਹਮਲਾ ਹੋਵਾ ਅੱਜ ਸਾਰੀਆਂ ਸਾਰੇ ਦੇਸ਼ ਦੀਆਂ ਪਾਰਟੀਆਂ ਨੂੰ ਸਾਰੀਆਂ ਸਟੇਟਸ ਦੇ ਸਰਕਾਰਾਂ ਨੂੰ ਇਕੱਠੇ ਹੋ ਕੇ ਕੇਂਦਰ ਦੇ ਖਿਲਾਫ ਖੜਨਾ ਚਾਹੀਦਾ ਕਿ ਸਾਨੂੰ ਸਟੇਟਸ ਦੇ ਅਧਿਕਾਰ ਦੁਬਾਰਾ ਬਹਾਲ ਕੀਤੇ ਜਾਣ। ਸ਼੍ਰੋਮਣੀ ਅਕਾਲੀ ਦਲ ਨੇ 1972 ਚ origignal amended resolution 1978 ਚ ਪਾਸ ਕੀਤਾ ਸੀ ਆਨੰਦਪੁਰ ਸਾਹਿਬ ਰੈਜ਼ੋਲੂਸ਼ਨ। ਇਟ ਵਾਸ ਐਗਜ਼ੈਕਟਲੀ ਡਿਮਾਂਡਿੰਗ ਮੋਰ ਪਾਵਰਸ ਫਾਰ ਦ ਸਟੇਟਸ। ਅੱਜ ਅੱਜ ਵੀ ਮੈਂ ਸਮਝਦਾ ਕਿ 50 ਸਾਲ ਬਾਅਦ ਵੀ ਉਹ ਰੈਜ਼ੋਲੂਸ਼ਨ ਅੱਜ ਵੀ ਇੰਪੋਰਟੈਂਟ ਹੈ। ਜਦ ਤੱਕ ਸਾਨੂੰ ਸਾਡੇ ਅਧਿਕਾਰ ਨਹੀਂ ਮਿਲਣਗੇ ਸਾਡੇ ਲੇਬਰ ਲਾਜ਼ ਨਹੀਂ ਅਸੀਂ ਬਣਾ ਸਕਾਂਗੇ ਸਾਡੇ ਕੋਲ ਟੈਕਸੇਸ਼ਨ ਨਹੀਂ ਰਹੀ ਵਨ ਨੇਸ਼ਨ ਵਨ ਟੈਕਸ ਜੀਐਸਟੀ ਦੇ ਨਾਮ ਤੇ ਸਾਡੇ ਸਾਰੇ ਜਿਹੜੇ ਅਧਿਕਾਰ ਆ ਉਹ ਖੋ ਕੇ ਲੈ ਗਿਆ ਕੇਂਦਰ ਦੀ ਸਰਕਾਰ ਅਸੀਂ ਸਾਡੇ ਕੋਲ ਕੋਈ ਪੈਸਾ ਨਹੀਂਗਾ ਅਸੀਂ ਤਾਂ ਤਨਖਾਹਾਂ ਤੇ ਪੈਨਸ਼ਨਾਂ ਨਹੀਂ ਦੇ ਸਕਦੇ ਪਿਛਲੇ 2025 ਵਿੱਚ ਜਿਹੜਾ ਨੰਗ ਰਿਆ ਅਕਾਲ ਖਤਮ ਹੋ ਜਾਣਾ ਅਸੀਂ ਕਿਸੇ ਐਮਪਲਾਈ ਨੂੰ ਕਿਸੇ ਪੈਨਸ਼ਨਰ ਨੂੰ ਬੀਏ ਦੀ ਕਿਸ਼ਤ ਨਹੀਂ ਦੇ ਸਕੇ ਅਸੀਂ ਛੋਟੀਆਂ ਛੋਟੀਆਂ ਸਕੀਮਾਂ ਵਿੱਚ ਆਪਣਾ ਹਿੱਸਾ ਨਹੀਂ ਪਾ ਸਕਦੇ ਇਹ ਸਾਰੀਆਂ ਗੱਲਾਂ ਪੰਜਾਬ ਦੀ ਵਿਧਾਨ ਸਭਾ ਵਿੱਚ ਮੈਂ ਰੱਖ ਲਈਆਂ ਸੀ ਪਰ ਮੈਨੂੰ ਸਮਾਂ ਦੇਣਗੇ ਤਾਂ ਤਾਂ ਨਾ ਮੈਨੂੰ ਬੜਾ ਅਫਸੋਸ ਆ ਕਿ ਸਪੀਕਰ ਇੰਨੀ ਬਦਲਾਖੂਰੀ ਆ ਤੁਹਾਨੂੰ ਪੰਜ ਮੁਕਦਮੇ ਭਗਵੰਤਪਾਨ ਝੂਠੇ ਦਰਜ ਕੀਤੇ ਤੁਸੀਂ ਮੇਰੇ ਮੈਨੂੰ 6 ਮਹੀਨੇ ਜੇਲ੍ਹ ਵਿੱਚ ਰੱਖਿਆ ਤੁਹਾਡੀ ਹਲੇ ਆਤਮਾ ਨੂੰ ਸ਼ਾਂਤੀ ਨਹੀਂ ਮਿਲੀ ਤੁਸੀਂ ਮੇਰੀ ਕੰਸਟਿਟਿਊਐਂਸੀ ਵਿੱਚ ਪੁਲਤ ਪਿਛਲੇ 2 ਮਹੀਨਿਆਂ ਵਿੱਚ ਮੈਂ ਮੇਰੇ ਕੋ ਸਾਰਾ ਡਾਟਾ ਵਾ ਰਿਕਾਰਡ ਆ ਮੈਂ ਜਲਦੀ ਉਹ ਪੇਸ਼ ਕਰੂੰਗਾ 9 ਐਫਆਈਆਰ ਦਰਜ ਕਰਕੇ ਘੱਟੋ ਘਾਟ ਨਹੀਂ ਤਾਂ 25 ਤੋਂ ਉੱਤੇ ਇੰਪੋਰਟੈਂਟ ਆਦਮੀਆਂ ਨੂੰ ਤੁਸੀਂ ਉਹਨਾਂ ਪਰਚਾ ਵਿੱਚ ਨਾਮਜ਼ਦ ਕੀਤਾ ਕਈਆਂ ਨੂੰ ਤੁਸੀਂ ਅਰੈਸਟ ਕੀਤਾ ਕਈਆਂ ਨੂੰ ਜ਼ਮਾਨਤਾਂ ਲੈਣੀਆਂ ਪਈਆਂ ਇਹ ਇਹ ਕਿੱਥੋਂ ਦੀ ਆਮ ਆਦਮੀ ਹੈ ਜੀ ਇਹ ਕਿੱਥੋਂ ਦੀ ਇਹ ਅੰਦੋਲਨ ਚੋਂ ਨਿਕਲੀ ਸਰਕਾਰ ਹੈ ਇਸ ਤਰ੍ਹਾਂ ਨਾਲ ਤੁਸੀਂ ਪੰਜਾਬ ਦੀ ਆਵਾਜ਼ ਬੰਦ ਕਰਾਉਂਗੇ ਲੋਕਾਂ ਨੂੰ ਪੰਜਾਬ ਦੀ ਵਿਧਾਨ ਸਭਾ ਚ ਨਾਮਜ਼ਦ ਕਰਕੇ ਤੇ ਪੁਲਿਸ ਵਾਲਿਆਂ ਦੇ ਮੋਢਿਆਂ ਤੇ ਉਹਨਾਂ ਨੂੰ ਕੋਕ ਚੱਕ ਕੇ ਲੈ ਜਾਓ ਬਾਹਰ ਵਿਧਾਨ ਸਭਾ ਚ ਇਹ ਤੁਹਾਡੀ ਜਮਹੂਰੀਅਤ ਹੈ ਕੀ ਤੁਸੀਂ ਕੇਜਰੀਵਾਲ ਸਾਹਿਬ ਭਗਵੰਤ ਮਾਨ ਤੇ ਮਿਸਟਰ ਸੁਸੋਡਿਆ ਤੁਹਾਡੇ ਤੇ ਬੀਜੇਪੀ ਤੇ ਮੋਦੀ ਦੇ ਅੰਤਰ ਕੀ ਹੈ ਮੈਨੂੰ ਦੱਸ ਦਿਓ ਇੱਕ ਪਾਸੇ ਤੁਸੀਂ ਕਹਿੰਦੇ ਕਿ ਬੀਜੇਪੀ ਔਰ ਮੋਦੀ ਤਾਨਾਸ਼ਾ ਹੈ ਉਹ ਈਡੀ ਔਰ ਸੀਬੀਆਈ ਦਾ ਮਿਸਯੂਜ਼ ਕਰਕੇ ਹਮਾਰੇ ਕੋ ਝੂਠੇ ਕੇਸੋ ਮੇਂ ਫਸਾ ਕੇ ਕੇ ਜੇਲ੍ਹ ਮੇਂ ਡਾਲ ਰਿਹਾ ਤੁਸੀਂ ਕੀ ਕਰ ਰਹੇ ਹੋ ਕਿ ਤੁਸੀਂ ਸਾਰੀ ਆਪੋਜੀਸ਼ਨ ਨੂੰ ਫੜ ਕੇ ਅੰਦਰ ਨਹੀਂ ਦਿੱਤਾ ਕਿ ਤੁਸੀਂ ਜਿਹੜੇ ਕਾਰਕੁਨ ਸੀ ਆਰਟੀਆਈ ਐਕਟੀਵਿਸਟ ਤੋਂ ਲੈ ਕੇ ਆਮ ਐਕਟੀਵਿਸਟ ਮਲਵਿੰਦਰ ਸਿੰਘ ਮਾਲੀ ਵਰਗੇ ਕਿ ਤੁਸ ਜ ਫੜ ਕੇ ਜੀਲਾ ਚ ਨਹੀਂ ਦਿੱਤਾ ਤੁਸੀਂ ਅੱਜ ਉੱਥੇ ਵਿਧਾਨ ਸਭਾ ਚ ਸਾਰੇ ਐਮਐਲਏ ਕਹਿ ਰਹੇ ਸੀ ਗਰੀਬਾਂ ਦੇ ਹਤਾਸ਼ੀਆਂ ਜੀ ਅਸੀਂ ਦਲਤਾਂ ਦੀ ਗੱਲ ਕਹਿਣਾ ਚਾਹੁੰਦੇ ਕੀ ਤੁਹਾਡੇ